ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਸ਼ੇਰ ਸਿੰਘ, ਸਰਕਲ ਪ੍ਰਧਾਨ ਫਿਰੋਜ਼ਪੁਰ ਜੀ।
ਅੱਜ ਜਿਹੜਾ ਧਰਨਾ ਤੁਸੀਂ ਲਾਇਆ ਰੱਖਿਆ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਲਾਇਆ ਵਾ ਜੀ?
ਇਹ ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਇਹ ਜੋ ਧਰਨਾ ਉਲੀਕਿਆ ਗਿਆ ਸੀ, ਇਹਦੇ ਵਿੱਚ ਆਪਣਾ ਜਿੰਨੇ ਵੀ ਵਿਭਾਗ ਨੇ, ਚਾਹੇ ਉਹ ਪਾਵਰਕੌਮ ਹੈ, ਚਾਹੇ ਜਲ ਸਪਲਾਈ, ਚਾਹੇ ਸੀਵਰੇਜ ਬੋਰਡ ਹੈ, ਚਾਹੇ ਵੇਰਕਾ ਹੈ, ਜਿੰਨੇ ਵੀ ਆਊਟਸੋਰਸਿੰਗ ਇੰਪਲੀਮੈਂਟ ਜਾਂ ਠੇਕੇਦਾਰ ਸਿਸਟਮ, ਜਿੰਨੇ ਵੀ ਆਪਣੇ ਇਹ ਵਰਕਰ ਆਉਂਦੇ, ਉਹਨਾਂ ਸਾਰਿਆਂ ਨੂੰ ਰੈਗੂਲਰ ਕਰਨ ਵਾਸਤੇ ਇਹ ਧਰਨਾ ਲਾਇਆ ਗਿਆ ਜੀ।
ਠੀਕ ਹੈ ਜੀ। ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੈਂ 10 ਸਾਲ ਤੋਂ ਬਿਜਲੀ ਬੋਰਡ ਦੇ ਵਿੱਚ ਠੇਕਾ ਆਧਾਰ 'ਤੇ ਕੰਮ ਕਰ ਰਿਹਾ ਵਾਂ। 10-10 ਸਾਲ ਤੋਂ ਸਾਡੀਆਂ 10-10, 12-12 ਹਜ਼ਾਰ ਤਨਖਾਹਾਂ ਨੇ। ਸਾਡੀ ਸ਼ੁਰੂ ਤੋਂ ਹੀ ਇਹੀ ਮੰਗ ਰਹੀ ਹੈ ਵੀ ਸਾਨੂੰ ਬਿਨਾਂ ਸ਼ਰਤ ਤੋਂ ਮਹਿਕਮੇ ਦੇ ਵਿੱਚ ਪੱਕਾ ਕੀਤਾ ਜਾਵੇ। ਸਾਡੀ ਸ਼ੁਰੂ ਤੋਂ ਹੀ ਇਹੀ ਮੰਗ ਰਹੀ ਹੈ ਤੇ ਸਾਡੀ 2 ਤਰੀਕ ਤੋਂ ਲੈ ਕੇ ਹੜਤਾਲ ਚੱਲ ਰਹੀ ਹੈ 4 ਤਰੀਕ ਤੱਕ। ਜੇ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀ ਤੇ ਸੰਘਰਸ਼ ਨੂੰ ਅਸੀਂ ਹੋਰ ਵੀ ਤੇਜ਼ ਕਰਾਂਗੇ। ਅਸੀਂ ਅੱਜ 2 ਤਰੀਕ ਤੋਂ ਬੈਠੇ ਹਾਂ ਹੜਤਾਲ ਤੇ, ਧਰਨਾ ਸਾਡਾ ਚੱਲ ਰਿਹਾ। 4 ਤਰੀਕ ਤੱਕ ਲਗਾਤਾਰ ਦਿਨ ਰਾਤ ਇੱਦਾਂ ਹੀ ਚੱਲੂਗਾ ਪੂਰੇ ਪੰਜਾਬ ਲੈਵਲ ਦੇ ਵਿੱਚ।
ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਸ਼ਾਲ ਹੈ ਜੀ।
ਅੱਜ ਜਿਹੜਾ ਧਰਨਾ ਲਾਇਆ ਗਿਆ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਤੁਸੀਂ ਧਰਨਾ ਲਾ ਰਹੇ ਹੋ?
ਅੱਜ ਜਿਹੜਾ 2 ਦਸੰਬਰ ਮਿਤੀ ਨੂੰ ਧਰਨਾ ਦਿੱਤਾ ਜਾ ਰਿਹਾ ਹੈ, ਧਰਨਾ ਵੀ ਤੇ ਹੜਤਾਲ ਵੀ, ਕਿ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਜਿਹੜਾ ਕਿ ਸਾਨੂੰ ਕਾਲ ਦਿੱਤੀ ਗਈ ਸੀ ਕਿ 3 ਦਿਨ ਦੀ ਲਗਾਤਾਰ ਤੁਸੀਂ ਹੜਤਾਲ ਕਰਨੀ ਤੇ ਦਫ਼ਤਰਾਂ ਦੇ ਅੱਗੇ ਰੋਸ ਮੁਜ਼ਾਹਰਾ ਕਰਨਾ ਹੈ, ਕਿਉਂਕਿ ਲੰਮੇ ਸਮੇਂ ਤੋਂ ਇਹ ਸਰਕਾਰ ਜਿਹੜੀ ਸਾਨੂੰ ਜਿਹੜਾ ਟਾਲ ਮਟੋਲ ਸਾਡੇ ਨਾਲ ਕਰਦੀ ਪਈ ਏ, ਮੀਟਿੰਗਾਂ ਕਰਦੀ ਪਈ ਏ, ਪਰ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਕਰਦੀ ਪਈ। ਇਹ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਜਿਹੜਾ ਪ੍ਰਾਈਵੇਟ ਅਦਾਰਿਆਂ ਦਾ ਨਿੱਜੀਕਰਨ ਕਰਨਾ ਜਿਹੜਾ ਖਤਮ ਕਰ ਦਿਆਂਗੇ ਤੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰ ਦਿਆਂਗੇ। ਅੱਜ 4 ਸਾਲ ਹੋ ਗਿਆ ਸਰਕਾਰ ਬਣੀ ਨੂੰ, ਕੋਈ ਵੀ ਮਹਿਕਮੇ ਦਾ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ, ਚਾਹੇ ਜਲ ਸਪਲਾਈ ਵਿਭਾਗ ਹੋਵੇ, ਚਾਹੇ ਬਿਜਲੀ ਬੋਰਡ ਦੇ ਜਿਹੜੇ ਕੱਚੇ ਕਾਮੇ ਹੋਣ, ਚਾਹੇ ਵੇਰਕਾ ਪਲਾਂਟ ਦੇ ਹੋਣ ਅਤੇ ਚਾਹੇ ਸੀਵਰੇਜ ਬੋਰਡ ਦੇ ਹੋਣ, ਹਲੇ ਤੱਕ ਵੀ ਕੋਈ ਮੁਲਾਜ਼ਮ ਜਿਹੜਾ ਪੱਕਾ ਨਹੀਂ ਕੀਤਾ ਗਿਆ। ਤਾਂ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਰੋਜ਼ਗਾਰ ਦਾਂਗੇ, ਰੋਜ਼ਗਾਰ ਤਾਂ ਇਹਨਾਂ ਕੀ ਦੇਣਾ ਹੈ? ਸਾਡਾ ਦਿੱਤਾ ਹੋਇਆ ਰੋਜ਼ਗਾਰ ਜਿਹੜਾ ਇਹ ਸਰਕਾਰ ਖੋਹਣ ਜਾ ਰਹੀ ਹੈ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸੰਘਰਸ਼ ਕੀ ਹੋਏਗਾ ਜੀ?
ਅਗਲਾ ਸੰਘਰਸ਼ ਦੇਖੋ ਜੀ, ਜਿਵੇਂ ਵੀ ਸਾਡੀ ਸੂਬਾ ਕਮੇਟੀ ਜਾਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਸਾਨੂੰ ਹੁਕਮ ਕਰੇਗਾ, ਉਸ ਜਿਹੜਾ ਹੁਕਮ ਤੇ ਅਸੀਂ ਫੁੱਲ ਚੜ੍ਹਾਵਾਂਗੇ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਗੰਦੀਆਂ ਨੀਤੀਆਂ ਆ ਰਹੀਆਂ ਨੇ, ਸਾਰੇ ਹੀ ਮਹਿਕਮਿਆਂ ਦਾ ਇਹ ਨਿੱਜੀਕਰਨ ਕਰਨ ਜਾ ਰਹੇ ਨੇ ਅਤੇ ਸਾਰੇ ਹੀ ਅਦਾਰਿਆਂ ਨੂੰ ਇਹ ਸਰਕਾਰ ਵੇਚ ਰਹੀ ਏ, ਚਾਹੇ ਬਿਜਲੀ ਬੋਰਡ ਦਾ ਅਦਾਰਾ ਹੋਵੇ। ਹੁਣ ਤੁਸੀਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਹੋਣਾ ਕਿ ਸਾਡੇ ਰੋਡਵੇਜ਼ ਵਿਭਾਗ ਦੇ ਜਿਹੜੇ ਸਾਡੇ ਸਾਥੀ ਆਪਣੀ ਜਿਹੜੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨੇ ਦੇ ਉੱਪਰ ਬੈਠੇ ਹੋਏ ਨੇ, ਸਰਕਾਰ ਉਹਨਾਂ ਨਾਲ ਕਿੱਡਾ ਵੱਡਾ ਤਸ਼ੱਦਦ ਕਰਦੀ ਪਈ ਹੈ। ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਗਿਆ ਤੇ ਉਹਨਾਂ ਦੇ ਉੱਪਰ ਪਾਣੀ ਦੇ ਫੁਹਾਰੇ ਛੱਡੇ ਗਏ ਅਤੇ ਉਹਨਾਂ ਨੂੰ ਜਿਹੜਾ ਮੰਗਾਂ ਤਾਂ ਕੀ ਮੰਨਣੀਆਂ ਨੇ, ਉਹਨੇ ਸਾਡੇ ਸਾਥੀਆਂ ਦੇ ਉੱਪਰ ਜਿਹੜੇ ਪਰਚੇ ਪਾਏ ਗਏ ਅਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਕਿ ਕੋਈ ਅਸੀਂ ਜਿਹੜਾ ਗਲਤ ਕੰਮ ਨਹੀਂ ਕਰ ਰਹੇ, ਕਿ ਜਿਹੜਾ ਸਰਕਾਰ ਸਾਡੇ ਤੇ ਝੂਠੇ ਪਰਚੇ ਪਾ ਰਹੀ ਹੈ। ਤਾਂ ਸਾਡੀ ਇਹ ਵੀ ਮੰਗ ਹੈ ਕਿ ਸਾਡੇ ਰੋਡਵੇਜ਼ ਮਹਿਕਮੇ ਦੇ ਸਾਥੀ ਜਿਹੜੇ ਇਹਨਾਂ ਨੇ ਝੂਠੇ ਪਰਚੇ ਪਾ ਕੇ ਜੇਲ੍ਹਾਂ ਦੇ ਵਿੱਚ ਕੀਤੇ ਨੇ ਜਾਂ ਡਿਊਟੀਆਂ ਤੋਂ ਬਹਾਲ ਕਰਤੇ ਨੇ, ਜਿੰਨਾ ਚਿਰ ਇਹ ਸਰਕਾਰ ਉਹਨਾਂ ਸਾਥੀਆਂ ਨੂੰ ਜਲਦ ਤੋਂ ਜਲਦ ਜਿਹੜਾ ਬਹਾਲ ਨਹੀਂ ਕਰਦੀ, ਤਾਂ ਠੇਕੇ ਮੁਲਾਜ਼ਮ ਸੰਘਰਸ਼ ਮੋਰਚਾ ਜਿਹੜਾ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ ਕਿ ਸਰਕਾਰ ਉਹਨਾਂ ਦੀ ਵੀ ਜਿਹੜੀ ਗੱਲ ਸੁਣੇ ਅਤੇ ਉਹਨਾਂ ਨੂੰ ਜਿਹੜਾ ਬਹਾਲ ਕਰਕੇ ਡਿਊਟੀਆਂ ਦੇ ਉੱਪਰ ਜਿਹੜਾ ਚੜ੍ਹਾਏ।
ਸਰ, ਅੱਜ ਬਿਜਲੀ ਵਿਭਾਗ ਵੱਲੋਂ ਕੱਚੇ ਮੁਲਾਜ਼ਮਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ, ਕਿਹੜੇ ਸਬੰਧ ਦੇ ਵਿੱਚ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਮੰਗ ਪੱਤਰ ਦਿੱਤਾ ਜੀ?
ਇਹ ਮੇਰੇ ਕੋਲ ਆਏ ਆ ਜੀ ਕੱਚੇ ਕਾਮੇ ਸਾਰੇ CHB, ਜਿਹੜੇ ਆਪਣੇ ਠੇਕਾ ਮੁਲਾਜ਼ਮ ਨੇ। ਇਹਨਾਂ ਨੇ ਮੈਨੂੰ ਮੰਗ ਪੱਤਰ ਦੇ ਕੇ ਗਏ ਆ ਇਹ ਆਪਦਾ ਕਿ 2, 3 ਤੇ 4 ਦਸੰਬਰ ਨੂੰ ਇਹਨਾਂ ਵੱਲੋਂ ਕੰਮ ਮੁਕੰਮਲ ਬੰਦ ਰਹੇਗਾ ਤੇ ਇਹਨਾਂ ਨਾਲ ਸਾਡੇ ਨੋਡਲ ਕੰਪਲੇਂਟ ਸੈਂਟਰ ਵਾਲੇ ਵੀ ਨਾਲ ਇਹਨਾਂ ਨਾਲ ਨੇ, ਜਿਹੜੇ ਸਾਡੇ ਕੰਪਲੇਂਟ ਸੁਣਦੇ ਆ ਸਾਰੇ ਟੈਲੀਫੋਨਿਕਲੀ। ਤੇ ਮੈਨੂੰ ਮੰਗ ਪੱਤਰ ਹੁਣੇ ਦੇ ਕੇ ਗਏ ਆ ਜੀ। ਇਹਨਾਂ ਦੇ ਪ੍ਰਧਾਨ ਸੀਗੇ ਨਾਲ ਤੇ ਮੈਨੂੰ ਮੰਗ ਪੱਤਰ ਦੇ ਕੇ ਗਏ ਆ ਆਪਣਾ।
ਸਰ, ਕਿੰਨੇ ਦਿਨ ਹੜਤਾਲ ਚੱਲੇਗੀ ਜੀ?
3 ਦਿਨ ਦਾ ਕਹਿ ਕੇ ਗਏ ਆ ਜੀ, ਜੋ ਇਹਨਾਂ 'ਚ ਮੰਗ ਪੱਤਰ ਵਿੱਚ ਲਿਖਿਆ ਗਿਆ, ਮਿਤੀ 2, 3 ਤੇ 4 ਦਸੰਬਰ ਨੂੰ ਮੁਕੰਮਲ ਬੰਦ ਰੱਖ ਕੇ ਵਿਭਾਗੀ ਦਫ਼ਤਰਾਂ ਤੇ ਲਗਾਤਾਰ ਦਿਨ ਰਾਤ ਜ਼ਿਲ੍ਹਾ ਤਹਿਸੀਲ ਪੱਧਰੀ ਧਰਨਾ ਦੇਣ ਸੰਬੰਧੀ ਕਹਿ ਰਹੇ ਨੇ ਕੁਛ ਇਹਦੇ ਰਿਗਾਰਡਿੰਗ। ਠੀਕ ਹੈ ਜੀ, ਮੈਨੂੰ ਰਿਸੀਵ ਕਰਵਾ ਗਏ ਆ ਇਹ। ਮੈਂ ਆਪਣੇ ਉੱਚ ਅਧਿਕਾਰੀਆਂ ਦੀ ਨੋਟਿਸ 'ਚ ਲਿਆ ਦਿੰਦਾ ਕਿ ਜੋ ਇਹਨਾਂ ਦਾ ਕੰਮ ਮੁਕੰਮਲ ਬੰਦ ਕੀਤਾ ਗਿਆ ਤੇ ਜੋ ਮੈਨੂੰ ਇਹ ਮੰਗ ਪੱਤਰ ਦੇ ਕੇ ਗਏ ਆ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਹੁਣੇ ਟੈਲੀਫੋਨਿਕਲੀ ਦੱਸ ਦਿੰਦਾ ਸਾਰੇ।